ਡੰਡਲਕ ਵਿੱਚ ਇਕਾਨਵੀਂ ਸਾਲਾਨਾ ਆਜ਼ਾਦੀ ਦਿਵਸ ਪਰੇਡ ਨੇ ਇਸ ਸਾਲ ਡੀਐਮਵੀ ਖੇਤਰ ਅਤੇ ਇਸ ਤੋਂ ਬਾਹਰ ਦੇ ਸਿੱਖ ਭਾਈਚਾਰੇ ਦੀ ਇੱਕ ਜੀਵੰਤ ਅਤੇ ਮਾਣਮੱਤੇ ਭਾਗੀਦਾਰੀ ਨਾਲ ਇਤਿਹਾਸ ਰਚਿਆ ਹੈ। ਏਕਤਾ, ਦੇਸ਼ ਭਗਤੀ ਅਤੇ ਸੱਭਿਆਚਾਰਕ ਪਛਾਣ ਦੇ ਇੱਕ ਸ਼ਾਨਦਾਰ ਪ੍ਰਦਰਸ਼ਨ ਵਿੱਚ ਅਮਰੀਕਾ ਦੇ ਸਿੱਖਾਂ, ਡੀਐਮਵੀ ਦੇ ਸਿੱਖਾਂ ਤੇ ਗੁਰਦੁਆਰਾ ਸਾਹਿਬ ਰੀਟਾ ਰੋਡ ਦੇ ਮੈਂਬਰਾਂ ਨੇ ਪੂਰੀ ਤਾਕਤ ਨਾਲ ਹਿੱਸਾ ਲਿਆ, ਜੋ ਪ੍ਰਤੀਨਿਧਤਾ ਤੇ ਏਕੀਕਰਨ ਦੇ ਇੱਕ ਮਾਣਮੱਤੇ ਪਲ ਨੂੰ ਦਰਸਾਉਂਦਾ ਹੈ। ਅਮਰਜੀਤ ਸਿੰਘ ਸੰਧੂ, ਹਰਪ੍ਰੀਤ ਸਿੰਘ ਗਿੱਲ, ਦਲਜੀਤ ਸਿੰਘ ਬੱਬੀ ਅਤੇ ਜਸਕਰਨ ਸਿੰਘ ਦੀ ਅਗਵਾਈ 'ਚ ਸਿੱਖ ਵਫਦ ਨੇ ਹੱਥਾਂ ਵਿੱਚ ਅਮਰੀਕੀ ਝੰਡੇ ਲੈ ਕੇ ਮਾਣ ਨਾਲ ਮਾਰਚ ਕੀਤਾ। ਦਰਜਨਾਂ ਸਿੱਖ ਮਰਦ, ਔਰਤਾਂ ਤੇ ਬੱਚੇ ਅਮਰੀਕੀ ਥੀਮ ਵਾਲੇ ਕੱਪੜਿਆਂ ਤੇ ਪੱਗਾਂ ਨਾਲ ਮਿਲਾਏ ਗਏ ਰਵਾਇਤੀ ਪਹਿਰਾਵੇ ਵਿੱਚ ਸਜੇ ਹੋਏ ਪਰੇਡ ਰੂਟ ਵਿੱਚ ਰੰਗ, ਅਨੁਸ਼ਾਸਨ ਤੇ ਊਰਜਾ ਲੈ ਕੇ ਆਈ। ਸਿੱਖ ਔਰਤਾਂ ਖਾਸ ਤੌਰ ਤੇ ਵੱਖੋ ਵੱਖਰੀਆਂ ਨਜ਼ਰ ਆਈਆਂ, ਜਿਨ੍ਹਾਂ ਨੇ ਰਾਸ਼ਟਰ ਨਾਲ ਏਕਤਾ ਦੇ ਪ੍ਰਤੀਕ ਵਜੋਂ ਅਮਰੀਕੀ ਝੰਡੇ ਵਾਲੇ ਦੁਪੱਟੇ ਪਹਿਨੇ ਹੋਏ ਸਨ। ਮੁੱਖ ਗੱਲਾਂ ਵਿੱਚੋਂ ਇੱਕ ਸਿੱਖ ਮਾਰਸ਼ਲ ਆਰਟਸ ਗੱਤਕਾ ਦਾ ਇੱਕ ਸ਼ਾਨਦਾਰ ਪ੍ਰਦਰਸ਼ਨ ਸੀ, ਜੋ ਭਾਈਚਾਰੇ ਦੇ ਨੌਜਵਾਨ ਅਭਿਆਸੀਆਂ ਦੁਆਰਾ ਪੇਸ਼ ਕੀਤਾ ਗਿਆ ਸੀ। ਤਲਵਾਰਾਂ, ਢਾਲਾਂ ਤੇ ਤਾਲਬੱਧ ਚਾਲਾਂ ਨੇ ਸਿੱਖ ਮਾਰਸ਼ਲ ਪਰੰਪਰਾ ਦੀ ਬਹਾਦਰੀ, ਅਨੁਸ਼ਾਸਨ ਅਤੇ ਵਿਰਾਸਤ ਨੂੰ ਪ੍ਰਦਰਸ਼ਿਤ ਕੀਤਾ, ਜਿਸ ਨਾਲ ਭੀੜ ਤਾੜੀਆਂ ਨਾਲ ਗੂੰਜ ਉੱਠੀ। ਉਹਨਾਂ ਦੀ ਭਾਵਨਾ, ਸੇਵਾ ਤੇ ਸੱਭਿਆਚਾਰਕ ਪ੍ਰਤੀਨਿਧਤਾ ਨੂੰ ਸਵੀਕਾਰ ਕਰਦੇ ਹੋਏ ਮੈਰੀਲੈਂਡ ਰਾਜ ਨੇ ਕਈ ਭਾਈਚਾਰਕ ਨੇਤਾਵਾਂ ਨੂੰ ਅਧਿਕਾਰਤ ਪ੍ਰਸ਼ੰਸਾ ਪੱਤਰਾਂ ਨਾਲ ਸਨਮਾਨਿਤ ਕੀਤਾ। ਮਾਨਤਾ ਪ੍ਰਾਪਤ ਲੋਕਾਂ ਦੇ ਵਿੱਚ ਸ਼ਾਮਿਲ ਸਨ ਦਲਜੀਤ ਸਿੰਘ ਬੱਬੀ, ਪ੍ਰਧਾਨ Sikhs of U S A, Harbans Singh Khalsa, chairman Sikhs of D M V, Amarjit Singh Sandhu, chairman Sikhs of D M V, Davinder Singh Gill, community director, Kewal Singh, senior community leader, Satinder Singh Kang, volunteer leader, doctor Surinder Singh Gill, ਸ਼ਾਂਤੀ ਲਈ ਰਾਜਦੂਤ, ਬਾਬਾ ਤਰਲੋਕ ਸਿੰਘ, ਅਧਿਆਤਮਿਕ ਮਾਰਗਦਰਸ਼ਕ, ਜਸਕਰਨ ਸਿੰਘ, ਪ੍ਰਧਾਨ ਰੀਟਾ ਰੋਡ ਗੁਰਦੁਆਰਾ, ਅਵਤਾਰ ਸਿੰਘ ਵੜਿੰਗ, ਕਮਿਊਨਿਟੀ ਆਰਗੇਨਾਈਜ਼ਰ, ਸੁਖਵਿੰਦਰ ਸਿੰਘ ਸਿੱਧੂ ਕੇ ਕੇ, ਸੰਸਥਾਪਕ ਪੰਜਾਬੀ ਸੱਭਿਆਚਾਰਕ ਕਲੱਬ, ਜੱਸਾ ਸਿੰਘ, ਪ੍ਰਸਿੱਧ ਕਮਿਊਨਿਟੀ ਕਾਰਕੁਨ, ਗੁਰਦਿਆਲ ਸਿੰਘ ਬੁੱਲਾ, ਸੀਨੀਅਰ ਸੇਵਾਦਾਰ, ਰਮਿੰਦਰਜੀਤ ਕੌਰ, ਸਾਬਕਾ ਮੰਦਰ ਕੈਸ਼ੀਅਰ, ਮਨਿੰਦਰ ਸਿੰਘ ਖਾਲਸਾ, ਯੂਥ ਮੈਂਟਰ ਅਤੇ ਹਰਬੰਸ ਸਿੰਘ ਖਾਲਸਾ, ਚੇਅਰਮੈਨ ਸਿੱਖਸ ਆਫ ਡੀਐਮਵੀ ਵੀ ਸ਼ਾਮਿਲ ਰਹੇ। ਦੀ ਅਗਵਾਈ ਅਤੇ ਸਮਰਪਣ ਨੂੰ ਨਾਗਰਿਕ ਫਰਜ਼ ਅਤੇ ਸੱਭਿਆਚਾਰਕ ਮਾਣ ਦੇ ਮੁੱਲਾਂ ਦੇ ਪ੍ਰਮਾਣ ਵਜੋਂ ਸਵੀਕਾਰ ਕੀਤਾ ਗਿਆ ਹੈ।
Sabrang Tv ਤੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਹਰਜੀਤ ਹੁੰਦਲ। ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜ਼ਾਦੀ, ਅਮਰੀਕਾ ਦੀ ਆਜ਼ਾਦੀ ਦਾ ਦਿਨ ਅੱਜ ਬਹੁਤ ਇਤਿਹਾਸਕ ਦਿਨ ਹੈ, ਜਦੋਂ ਕਿ ਇਸ ਕੰਟਰੀ ਦੇ ਬਸ਼ਿੰਦੇ ਭਾਵੇਂ ਕਿਸੇ ਕੰਟਰੀ ਚੋਂ ਆ ਕੇ ਇੱਥੇ ਵਸੇ ਨੇ, ਲੇਕਿਨ ਇਹਨਾਂ ਦੀ ਆਜ਼ਾਦੀ ਦੇ ਦਿਨ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਉਂਦੇ ਨੇ। ਅੱਜ ਜੇ ਵੇਖਿਆ ਜਾਏ ਤੇ ਸਿੱਖ ਕਮਿਊਨਿਟੀ ਨੇ ਇਸ ਆਜ਼ਾਦੀ ਦੇ ਦਿਹਾੜੇ ਤੇ ਆਪਣਾ ਯੋਗਦਾਨ ਪਾਇਆ। ਤੁਸੀਂ ਦੇਖ ਰਹੇ ਹੋ, ਛੋਟੇ ਛੋਟੇ ਬੱਚੇ ਆਪਣੇ ਸਿੱਖੀ ਪਹਿਰਾਵੇ ਦੇ ਵਿੱਚ ਆਏ ਨੇ, ਸ਼ਸਤਰ ਬਸਤਰ ਸਭ ਕੁਝ ਨਾਲ ਨੇ। ਔਰ ਮੈਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ ਕਿ ਇੱਥੇ ਜਿੰਨੇ ਵੀ ਬਾਲਟੀਮੋਰ ਦੇ ਗੁਰਦੁਆਰੇ, ਸਾਰਿਆਂ ਨੇ ਆਪਣਾ ਅੱਜ ਯੋਗਦਾਨ ਪਾਇਆ। ਔਰ ਅਸੀਂ ਇਹਨਾਂ ਨੂੰ ਇਹ ਦੱਸਣਾ ਕਿ ਪੱਗ ਕੀ ਚੀਜ਼ ਆ, ਅਸੀਂ ਕੌਣ ਆ, ਸਿੱਖ ਕੌਮ ਹੈ ਕਿੱਥੋਂ ਆਈ ਤੇ ਕਿੱਥੇ ਆ ਕੇ ਵਸੀ, ਔਰ ਜਿਹੜੇ ਕੰਟਰੀ 'ਚ ਵੀ ਸਿੱਖ ਕੌਮ ਵਸੀ ਹੈ, ਉਸ ਕੰਟਰੀ 'ਚ ਉਹਨਾਂ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਇਆ। ਆਓ ਗੱਲ ਕਰਦੇ ਹਾਂ ਡਾਕਟਰ ਗਿੱਲ ਹੁਣਾਂ ਨਾਲ, ਸੁਰਿੰਦਰ ਸਿੰਘ ਗਿੱਲ, ਜਿਨ੍ਹਾਂ ਦੀ ਬਹੁਤ ਮਿਹਨਤ ਆ ਔਰ ਮਿਹਨਤ ਰੰਗ ਵੀ ਲਿਆਈ ਹੈ। ਡਾਕਟਰ ਸਾਹਿਬ, ਬਹੁਤ ਬਹੁਤ ਫੋਰਥ ਜੁਲਾਈ ਦੀਆਂ ਵਧਾਈਆਂ ਹੋਣ।
ਆ Sabrang Tv ਦਾ ਬਹੁਤ ਬਹੁਤ ਧੰਨਵਾਦ। ਮੈਨੂੰ ਬੜੀ ਖੁਸ਼ੀ ਹੈ ਕਿ ਇਕਾਨਵੇਂ ਪਰੇਡ ਜਿਹੜੀ ਡੰਡੌਕ ਏਰੀਏ ਵਿੱਚ ਨਿਕਲਦੀ ਹੈ, ਉਹਦੇ ਵਿੱਚ ਸਿੱਖ ਕਮਿਊਨਿਟੀ ਨੇ ਆਪਣੀ ਆਇਡੈਂਟੀਟੀ ਜਿਹੜੀ ਹੈ ਉਹ ਦਿਖਾਉਣ ਵਾਸਤੇ ਔਰ ਪੂਰੀ ਸ਼ਮੂਲੀਅਤ ਕੀਤੀ ਹੈ, ਜਿਹਦੇ ਵਿੱਚ ਸਿੱਖਸ ਆਫ ਯੂ ਐਸ ਏ ਦੇ ਪ੍ਰਧਾਨ, ਸਿੱਖਸ ਆਫ ਡੀ ਐਮ ਏ ਦੇ ਪ੍ਰਧਾਨ, ਚੇਅਰਮੈਨ ਤੇ ਡੰਡੌਕ ਗੁਰਦੁਆਰੇ ਦੇ ਪ੍ਰਧਾਨ ਤੇ ਪੂਰੇ ਜਿਹੜਾ ਕੰਟੀਜੈਂਟ ਹੈ, ਇਹ ਸ਼ਸਤਰ ਜਿਹੜਾ ਮਾਰਸ਼ਲ ਆਰਟ ਹੈ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਬਖਸ਼ਿਆ ਹੈ, ਉਹਦੀ ਪਰਫਾਰਮੈਂਸ ਦਿਖਾਉਂਦੇ ਹੋਏ ਅਮਰੀਕਾ ਨੂੰ ਅਸੀਂ ਆਪਣੀ ਪਹਿਚਾਣ ਜਿਹੜੀ ਆ ਉਹ ਦੱਸਾਂਗੇ ਕਿ ਸਿੱਖ ਇੱਕ ਵੱਖਰੀ ਕੌਮ ਹੈ ਔਰ ਇਹ ਇਹਦਾ ਨਿਰਾਲਾ ਜਿਹੜਾ ਰੰਗ ਹੈ ਉਹ ਅੱਜ ਦੇਖ ਕੇ ਸਾਰੇ ਖੁਸ਼ ਹੋਣਗੇ। ਮੈਂ ਇਸ ਦਿਨ ਤੇ ਪੂਰੇ ਅਮਰੀਕਾ ਨੂੰ ਵਧਾਈਆਂ ਦੇਣਾ ਹੈ ਔਰ ਸਿੱਖ ਕਮਿਊਨਿਟੀ ਨੂੰ ਵਧਾਈ ਦੇਣਾ ਹੈ ਕਿ ਉਹ ਇਸ ਪਰੇਡ ਵਿੱਚ ਸ਼ਾਮਲ ਹੋ ਕੇ ਬੱਲੇ ਬੱਲੇ ਕਰਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ
ਸਰਦਾਰ ਹਰਬੰਸ ਸਿੰਘ ਜੀ ਖਾਲਸਾ, ਮੈਂ ਉਹਨਾਂ ਨੂੰ ਵੀ ਅੱਜ ਦੇ ਦਿਨ ਤੇ ਬਹੁਤ ਬਹੁਤ ਮੁਬਾਰਕਾਂ ਦਿੰਦਾ। ਮੁਬਾਰਕਾਂ ਤੇ ਅਸੀਂ ਅਮਰੀਕਾ ਦੇ ਹਰ ਬੰਦੇ ਨੂੰ ਦਿੰਦੇ ਹਾਂ, ਹਰ ਜੀਅ ਨੂੰ ਦਿੰਦੇ ਹਾਂ, ਹਰ ਛੋਟੇ ਤੋਂ ਲੈ ਕੇ ਵੱਡੇ ਤੱਕ। ਖਾਲਸਾ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਥੇ ਜਿੰਨੀਆਂ ਵੀ ਸੰਗਤਾਂ ਜਿਹੜੀਆਂ ਨੇ ਸਿੱਖ ਕਮਿਊਨਿਟੀ ਵੱਲੋਂ ਇੱਥੇ ਫੋਰਥ ਜੁਲਾਈ ਦੀ ਜਿਹੜੀ ਅਮਰੀਕਾ ਦੀ ਜਿਹੜੀ ਆਜ਼ਾਦੀ ਦਿਵਸ ਜਿਹੜਾ ਵਾ ਮਨਾਇਆ ਜਾਂਦਾ ਵਾ, ਇਹ ਡਾਂਡਾਕ ਦੇ ਜੋ ਬਾਲਟੀਮੋਰ ਮੈਰੀਲੈਂਡ ਸਟੇਟ ਦੇ ਵਿੱਚ ਇਹ ਇਕਾਨਵੀਂ ਪਰੇਡ ਜਿਹੜੀ ਆ ਇਹ ਕੱਢੀ ਜਾ ਰਹੀ ਆ ਇੱਥੋਂ ਦੀ ਕਮਿਊਨਿਟੀ ਵੱਲੋਂ, ਤੇ ਅਸੀਂ ਬਹੁਤ ਬਹੁਤ ਵਧਾਈ ਦਿੰਦੇ ਆ ਸਾਰਿਆਂ ਨੂੰ ਫੋਰਥ ਆਫ ਜੁਲਾਈ ਦੀ। ਆਜ਼ਾਦੀ ਜਿਹੜੀ ਆ ਉਹ ਹਰ ਮੁਲਕ ਵਾਸਤੇ ਜਿਹੜੀ ਉਹ ਬੜੀ ਜ਼ਰੂਰੀ ਹੁੰਦੀ ਆ। ਆਪਣਾ ਘਰ ਆਪਣਾ ਹੀ ਹੁੰਦਾ ਵਾ। ਇਹ ਕਰਕੇ ਅਸੀਂ ਇਹਨਾਂ ਦੀ ਆਜ਼ਾਦੀ ਦੇ ਵਿੱਚ ਜਿਹੜੇ ਆ ਉਹ ਸ਼ਮੂਲੀਅਤ ਕਰਨ ਵਾਸਤੇ ਆਏ ਆ, ਤੇ ਗੁਰੂ ਸਾਹਿਬ ਕਿਰਪਾ ਕਰਨ ਸਾਡੂ ਸਾਨੂੰ ਵੀ ਸਾਡਾ ਆਪਣਾ ਘਰ ਜਿਹੜਾ ਰਾਜ ਭਾਗ ਬਖਸ਼ਣ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬੇਨਤੀ ਕਰਾਂਗਾ ਅਮਰਜੀਤ ਸਿੰਘ ਸੰਧੂ, ਜਿਹੜੇ ਸਿੱਖਸ ਆਫ ਡੀਐਮਏ ਦੇ ਪ੍ਰਧਾਨ ਆ, ਉਹ ਦੋ ਸ਼ਬਦ ਕਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੂਹ ਪੰਜਾਬ ਆਪਣੇ Sikh Community Baltimore Maryland state ਦੇ ਵਿੱਚ ਜੋ ਕਿ ਮੇਨ ਪਰੇਡ ਹੁੰਦੀ ਹੈ ਡੰਡਾਕ ਦੇ ਵਿੱਚ, ਉੱਥੇ ਅਸੀਂ ਆਪਣੀ ਸ਼ਮੂਲੀਅਤ ਕਰਨ ਆਏ ਹਾਂ ਤੇ ਦੱਸਣ ਆਏ ਹਾਂ ਕਿ ਸਿੱਖ ਕਮਿਊਨਿਟੀ ਵੀ ਤੁਹਾਡੇ ਨਾਲ ਹੈ ਤੇ ਫੋਰਥ ਆਫ ਜੁਲਾਈ, ਜੋ ਅਮਰੀਕਾ ਦਾ ਇੰਡੀਪੈਂਡੈਂਟ ਡੇ ਹੈ, ਉਹਨੂੰ ਸੈਲੀਬ੍ਰੇਟ ਕਰਨ ਦੇ ਵਿੱਚ ਅਸੀਂ ਉਹਨਾਂ ਵਿੱਚ ਪਾਰਟਿਸਿਪੇਟ ਕਰਦੇ ਹਾਂ ਤੇ ਫੁੱਲੀ ਉਹਨਾਂ ਦੇ ਨਾਲ ਚੱਲ ਕੇ ਅੱਗੇ ਆ ਕੇ ਉਹਨਾਂ ਦੇ ਨਾਲ ਹੈਂਡ ਟੂ ਹੈਂਡ ਨਾਲ ਮਿਲ ਕੇ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖਸ ਆਫ ਯੂ ਐਸ ਏ ਦੇ ਪ੍ਰਧਾਨ ਦਲਜੀਤ ਸਿੰਘ ਬੱਬੂ ਜੀ, ਜਿਹੜੇ ਕਿ ਸਿੱਖ ਐਸੋਸੀਏਸ਼ਨ ਬਾਲਟੀਮੋਰ ਦੇ ਵੀ ਪ੍ਰਧਾਨ ਆ, ਉਹਨਾਂ ਨੂੰ ਕਹਾਂਗੇ ਉਹ ਵੀ ਵਧਾਈਆਂ ਦੇਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਫੋਰਥ ਆਫ ਜੁਲਾਈ ਆ, ਅਮਰੀਕਾ ਦਾ ਆਜ਼ਾਦੀ ਦਿਨ। ਮੈਂ ਸਭ ਨੂੰ, ਅ, ਜਿੰਨੇ ਭੈਣ ਭਰਾ ਆਏ ਨੇ, ਸਭ ਨੂੰ ਜੀ ਆਇਆਂ ਕਹਿੰਦਾ ਆ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਜੀ ਐਨ ਐਫ, ਸੌਰੀ, ਡੰਡੌਕ ਗੁਰੂ ਘਰ ਦੇ ਬੜੀ ਸ਼ਮੂਲੀਅਤ ਹੈ। ਇਹਨਾਂ ਨੇ ਲੰਗਰ ਦੀ ਸੇਵਾ ਕੀਤੀ ਹੈ, ਚਾਹ ਦੀ ਸੇਵਾ ਕੀਤੀ ਹੈ ਔਰ ਵੱਧ ਤੋਂ ਵੱਧ ਹੁੰਮ ਹੁਮਾ ਕੇ ਇਸ ਪਰੇਡ ਵਿੱਚ ਸ਼ਾਮਲ ਹੋਏ ਹੈ ਔਰ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਅਗਲੇ ਸਾਲ ਹੋਰ ਸੰਗਤ ਲਿਆਓ। ਸੋ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਆਜ਼ਾਦੀ ਦਿਵਸ ਤੇ ਵਧਾਈ ਦਾ ਮੈਸੇਜ ਦੇਣ। ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿੰਨੀ ਸੰਗਤ ਸਾਰੀ ਪਹੁੰਚੀ ਹੈ, ਪਹਿਲਾਂ ਤਾਂ ਸਾਰਿਆਂ ਨੂੰ ਆਜ਼ਾਦੀ ਦਿਵਸ ਦੀਆਂ, ਅਮਰੀਕਾ ਦੇ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ। ਜਿੱਥੇ ਸਾਰੇ ਮੈਰੀਲੈਂਡ ਤੋਂ, ਵਰਜੀਨੀਆ ਤੋਂ, ਡੀਸੀ ਤੋਂ ਸਾਰੀ ਸਿੱਖ ਕਮਿਊਨਿਟੀ ਇੱਥੇ ਪਹੁੰਚੀ ਹੈ, ਸਾਰਿਆਂ ਨੂੰ ਡਾਂਡਾ ਗੁਰੂ ਘਰ ਵੱਲੋਂ ਮੈਂ ਜੀ ਆਇਆਂ ਆਖਦਾ ਹਾਂ ਤੇ ਸਾਰਿਆਂ ਨੂੰ ਵਧਾਈ ਦਿੰਦਾ ਹਾਂ।
ਹਾਂਜੀ, ਕੇਵਲ ਸਿੰਘ ਜੀ, ਹਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੋਰਥ ਆਫ ਜੁਲਾਈ ਦੀ ਸਾਰੀਆਂ ਸੰਗਤਾਂ ਨੂੰ ਤੇ ਸ- ਹਰ ਇੱਕ ਯੂ ਐਸ ਨਿਵਾਸੀ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਜਿਹੜਾ ਆਜ਼ਾਦੀ ਆ ਉਹ ਹਰ ਇੱਕ ਬੰਦਾ ਜਿਹੜਾ ਉਹ ਚਾਹੁੰਦਾ ਹੈ ਤੇ ਇਸ ਕਰਕੇ ਅੱਜ ਅਸੀਂ ਇਸ ਆਜ਼ਾਦੀ ਦੇ ਦਿਨ ਵਿੱਚ ਯੂ ਐਸ ਦੇ ਨਾਲ ਖਲੋਤੇ ਆ, ਕਿਉਂਕਿ ਜੇ ਅਸੀਂ ਯੂ ਐਸ ਸਿਟੀਜ਼ਨ ਹੈ ਤੇ ਸਾਡਾ ਫਰਜ਼ ਬਣਦਾ ਕਿ ਜਿੱਥੇ ਜਿੱਥੇ ਸਾਡੀ ਜ- ਸ਼ਮੂਲੀਅਤ ਦੀ ਜ਼ਰੂਰਤ ਹੈ, ਅਸੀਂ ਆਪਣੀ ਸ਼ਮੂਲੀਅਤ ਕਰੀਏ ਤੇ ਆਪਣੀ ਦਸਤਾਰ ਦੀ ਪਛਾਣ ਜਿਹੜੀ ਆ ਉਹ ਦੂਰ ਦੂਰ ਤੱਕ ਪਹੁੰਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਰਨਦੀਪ ਸਿੰਘ ਜੀ ਭੋਲਾ।
ਹਾਂਜੀ, ਸਾਰਿਆਂ ਨੂੰ ਫੋਰਥ ਜੁਲਾਈ ਦੀਆਂ ਬਹੁਤ ਬਹੁਤ ਵਧਾਈਆਂ ਜੀ। ਡੰਡਕ ਵਾਲਿਆਂ ਅਸੀਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ ਤੇ ਸਾਰੇ ਰਲ ਮਿਲ ਕੇ ਇਹ ਪਰੇਡ ਦੀ ਜੋ ਵੀ ਆ ਦਿਨ ਦੀ ਸਾਰੇ ਜਾਣੇ ਰਲ ਮਿਲ ਕੇ ਸੇਵਾ ਕਰ ਰਹੇ ਨੇ। ਸਾਨੂੰ ਬਹੁਤ ਬਹੁਤ ਖੁਸ਼ੀ ਆ ਫੋਰਥ ਜੁਲਾਈ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀਆਂ ਭੈਣਾਂ ਨੇ ਵੀ ਵੱਧ ਚੜ੍ਹ ਕੇ ਹਿੱਸਾ ਲਿਆ ਹੈ ਤੇ ਮੈਂ ਬੇਨਤੀ ਕਰਾਂਗਾ ਰਮਿੰਦਰ ਕੌਰ, ਸਾਡੇ ਸਿੱਖ ਐਸੋਸੀਏਸ਼ਨ ਦੇ ਸਾਬਕਾ ਕੈਸ਼ੀਅਰ, ਦਸ ਸਾਲ ਸੇਵਾ ਕਰਦੀ, ਉਹ ਦੋ ਸ਼ਬਦ ਕਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫੋਰਥ ਆਫ ਜੁਲਾਈ, ਅਮਰੀਕਾ ਦਾ ਆਜ਼ਾਦੀ ਦਿਵਸ, ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦੀ ਹਾਂ।
Thank you ਜੀ।
ਇਹ ਸੀਗੀ ਸਿੱਖ ਕਮਿਊਨਿਟੀ। ਪੱਗ ਨਹੀਂ ਨਿਰੀ ਪੱਗ, ਇਹ ਤਾਂ ਕੌਮ ਦੀ ਨਿਸ਼ਾਨੀ, ਸਾਨੂੰ ਦਿੱਤੀ ਬਾਜਾਂ ਵਾਲੇ ਲੱਖ ਕਰ ਕੁਰਬਾਨੀ। ਇਹ ਦਸਤਾਰ ਲੱਖਾਂ ਚੋਂ ਇੱਕ ਸਿੰਘ ਖੜਾ ਹੋਏ ਤੇ ਉਹਦੀ ਪਹਿਚਾਣ ਹੋ ਜਾਂਦੀ ਹੈ ਕਿ ਇਹ ਸਿੰਘ, ਇਹ ਸਰਦਾਰ ਖੜਾ ਹੈ। ਆਓ ਰਲ ਕੇ ਜਿਸ ਕੰਟਰੀ 'ਚ ਆਪਾਂ ਬੈਠੇ ਹਾਂ, ਉਹਦੀ ਤਰੱਕੀ ਦੀ ਅਰਦਾਸ ਕਰੀਏ, ਪਰ ਹਾਂ, ਆਪਾਂ ਇਹ ਵੀ ਨਾ ਭੁੱਲੀਏ ਕਿ ਸਾਡੀ ਜਨਮ ਭੂਮੀ ਕਿੱਥੇ ਸੀਗੀ। ਆਪਾਂ ਜਨਮ ਭੂਮੀ ਨੂੰ ਵੀ ਅ, ਯਾਦ ਕਰੀਏ। ਸਾਡੀ ਜਨਮ ਭੂਮੀ ਕਿੱਥੇ ਆ, ਕਰਮ ਭੂਮੀ ਅੱਜ ਇੱਥੇ ਆ। ਕਰਮ ਭੂਮੀ ਤੇ ਜਨਮ ਭੂਮੀ ਦੋ ਚੀਜ਼ਾਂ ਰਲ ਜਾਂਦੀਆਂ ਨੇ ਜਦੋਂ, ਤੇ ਜ਼ਿੰਦਗੀ ਜਿਹੜੀ ਆ ਸੁਖੀ ਹੋ ਜਾਂਦੀ ਆ। ਅਸੀਂ ਆਪਣੇ ਬੱਚਿਆਂ ਦੀਆਂ ਜ਼ਿੰਦਗੀਆਂ ਬਣਾਉਣ ਵਾਸਤੇ ਇਸ ਕੰਟਰੀ 'ਚ ਆਏ ਸਾਂ। ਇਸ ਪਰੇਡ ਨੂੰ ਕਵਰ ਕਰਦੇ ਆ Sabrang Tv ਆਪ ਸਭ ਨੂੰ ਫੋਰਥ ਜੁਲਾਈ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
July fourth. This is the two hundred forty-ninth birthday of America, life, liberty, and pursuit of social happiness. If your child is behind, my child is behind, if African American child is behind, or European descent person child is behind, or Asian or South Asian, Indian, Pakistani child is behind, the America, our county and our state will be behind. And you did prove that what, what strength is, what the community looks like. Thank you so much. Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਮਰੀਕਾ ਦੇ ਵਿੱਚ ਫੋਰਥ ਜੁਲਾਈ ਆਜ਼ਾਦੀ ਦਾ ਦਿਨ ਹੈ। ਸਾਰੇ ਹੀ ਸੰਸਾਰ ਦੇ ਸਿੱਖਾਂ ਨੂੰ ਬਹੁਤ ਬਹੁਤ ਵਧਾਈ। ਜਿੱਥੇ ਸਿੱਖਾਂ ਨੇ ਆਪਣੇ ਮੁਲਕ ਦੇ ਵਿੱਚ ਝੰਡੇ ਗੱਡੇ ਨੇ, ਆਲ ਓਵਰ ਦਾ ਵਰਲਡ ਸਾਰੇ ਸਿੱਖਾਂ ਦੀ ਬੱਲੇ ਬੱਲੇ ਹੈ। ਗੁਰੂ ਕਲਗੀਧਰ ਪਾਤਸ਼ਾਹ ਦੀ ਕਿਰਪਾ ਦੇ ਨਾਲ ਆ ਤਿਆਰ ਬਰ ਤਿਆਰ ਸਿੰਘਾਂ ਨੇ ਫੋਰਥ ਜੁਲਾਈ ਮਨਾਉਂਦੇ ਹੋਏ ਇੱਥੇ ਆਪਣੀ ਆਇਡੈਂਟੀਟੀ ਪੂਰੇ ਜੋਰਾਂ ਸ਼ੋਰਾਂ ਨਾਲ ਪੇਸ਼ ਕੀਤੀ ਅਤੇ ਪੂਰਾ ਆਪਣਾ ਲੋਹਾ ਮਨਵਾਇਆ ਤੇ ਸਾਰਿਆਂ ਨੇ ਬਹੁਤ ਕਲਿੱਪਿੰਗ ਦੇ ਨਾਲ, ਜੈਕਾਰਿਆਂ ਦੇ ਨਾਲ ਸਾਰੀਆਂ ਸਿੱਖ ਸੰਗਤਾਂ ਦਾ ਸ- ਦਾ ਸਤਿਕਾਰ ਕੀਤਾ ਅਤੇ ਬੱਲੇ ਬੱਲੇ ਕੀਤੀ। ਤੇ ਇਸ ਸ਼ੁਭ ਮੌਕੇ ਦੇ ਉੱਪਰ ਮੈਂ Sabrang Tv ਦੀ ਸਾਰੀ ਹੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਹੜਾ ਕਿ ਸਮੇਂ ਸਮੇਂ ਦੇ ਉੱਪਰ ਇਹ ਸਾਰੀ ਕਵਰੇਜ ਕਰਦੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।